ਜਿਹੜਾ ਆਂਵਲੇ ਦਾ ਅਚਾਰ ਹੈ, ਆਪਣੇ ਸਰੀਰ ਲਈ ਬਹੁਤ ਹੀ ਫਾਇਦੇਮੰਦ ਹੈ, ਬਹੁਤ ਹੀ ਟੇਸਟੀ ਜਿਹਾ ਅਚਾਰ, ਮਜ਼ੇਦਾਰ ਜਿਹਾ, ਆਪਣੇ ਸਿਰ ਵਾਸਤੇ, ਆਪਣੇ ਪੇਟ ਵਾਸਤੇ ਜਾਂ ਫਿਰ ਵਾਲਾਂ ਦੀ ਗਰੋਥ ਵਧਾਉਣ ਲਈ ਇਹ ਬਹੁਤ ਹੀ ਫਾਇਦੇਮੰਦ ਅਚਾਰ ਹੈ। ਤੇ ਜੇ ਇੱਕ ਆਂਵਲਾ ਆਪਾਂ ਰੋਜ਼ ਖਾਈਏ ਤੇ ਹਰ ਬਿਮਾਰੀ ਦੀ ਜੜ੍ਹ ਨੂੰ ਖਤਮ ਕਰਨ ਦੇ ਵਿੱਚ ਬਹੁਤ ਹੀ ਲਾਭਕਾਰੀ ਹੈ। ਤੇ ਇਹ ਆਂਵਲੇ ਦਾ ਅਚਾਰ ਆਪਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਸਾਲ ਤੋਂ 2 ਸਾਲ ਤੱਕ ਬਹੁਤ ਹੀ ਆਰਾਮ ਨਾਲ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਤੇ ਸਿਰਫ ਆਪਾਂ ਇਹਨੂੰ 15 ਮਿੰਟ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ ਔਰ ਇੰਨਾ ਟੇਸਟੀ ਜਿਹਾ ਅਚਾਰ ਆਪਣਾ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਵੋ। ਚਲੋ ਆਪਾਂ ਹੁਣ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਮੈਂ ਇੱਥੇ ਲੈ ਲਏ ਆਂਵਲੇ, ਇਹ ਅੱਧਾ ਕਿਲੋ ਦੇ ਕਰੀਬ ਮੈਂ ਆਂਵਲੇ ਲਏ ਹੋਏ ਨੇ। ਤੇ ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਲਾਂਗੇ। ਧੋਣ ਤੋਂ ਬਾਅਦ ਆਪਾਂ ਇਹਨੂੰ ਜਾਂ ਤਾਂ ਧੁੱਪ 'ਚ ਸੁਕਾ ਲਈਏ ਤੇ ਜ਼ਿਆਦਾ ਵਧੀਆ ਰਹੇਗਾ, ਤੇ ਜੇ ਧੁੱਪ ਨਹੀਂ ਹੈ ਤਾਂ ਆਪਾਂ ਇਹਨੂੰ ਪੱਖੇ ਥੱਲੇ ਸੁਕਾ ਲਾਂਗੇ। ਚੰਗੀ ਤਰ੍ਹਾਂ ਸੁੱਕੇ ਸਾਫ਼ ਕੱਪੜੇ ਦੇ ਨਾਲ ਇਹਨੂੰ ਪੂੰਝ ਕੇ ਚੰਗੀ ਤਰ੍ਹਾਂ ਪਹਿਲਾਂ ਆਪਾਂ ਸੁਕਾ ਲਾਂਗੇ। ਹੁਣ ਇਹਨੂੰ ਆਪਾਂ ਪਹਿਲਾਂ ਧੋ ਲੈਂਦੇ ਹਾਂ। ਆਪਾਂ ਇਹਨੂੰ ਸਾਫ਼ ਕਰਾਂਗੇ ਬਾਅਦ ਚੋਂ, ਦਾਗ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ ਆਪਣੇ। ਤੇ ਆਂਵਲੇ ਜਿਹੜੇ ਨੇ ਆਪਾਂ ਨੇ ਧੋ ਲਏ ਨੇ, ਸਾਰਾ ਪਾਣੀ ਆਪਾਂ ਨੇ ਇਹਨਾਂ ਚੰਗੀ ਤਰ੍ਹਾਂ ਕੱਢ ਦੇਣਾ ਹੈ। ਪਾਣੀ ਕੱਢਣ ਤੋਂ ਬਾਅਦ ਹੁਣ ਇਹਨੂੰ ਆਪਾਂ ਪਲੇਟ ਲੈ ਲਈਏ ਤੇ ਹੁਣ ਇਹਦੇ ਵਿੱਚ ਆਪਾਂ ਇਸ ਸਾਰੇ ਆਂਵਲੇ ਆਪਾਂ ਨੇ ਕੱਢ ਲੈਣੇ ਨੇ। ਤੇ ਜੇ ਧੁੱਪ 'ਚ ਰੱਖ ਦਈਏ ਤੇ ਬਹੁਤ ਵਧੀਆ ਰਹੇਗਾ, ਨਹੀਂ ਤੇ ਪੱਖੇ ਥੱਲੇ ਵੀ ਆਪਾਂ ਇਹਨੂੰ ਬਹੁਤ ਆਰਾਮ ਨਾਲ ਸੁਕਾ ਸਕਦੇ ਹਾਂ। ਜੇ ਪੱਖੇ ਥੱਲੇ ਸੁਕਾਉਣਾ ਤਾਂ ਪਹਿਲਾਂ ਇਹਨੂੰ ਆਪਾਂ ਸੁੱਕੇ ਕੱਪੜੇ ਨਾਲ ਸਾਫ਼ ਕਰ ਲਾਂਗੇ ਚੰਗੀ ਤਰ੍ਹਾਂ। ਜਿੰਨਾ ਮੋਇਸਚਰ ਹੈ ਸਾਰਾ ਸੁੱਕੇ ਕੱਪੜਿਆਂ ਨਾਲ ਆਪਾਂ ਨੇ ਇਹਨੂੰ ਸਾਫ਼ ਕਰਕੇ ਉਹਦੇ ਬਾਅਦ ਆਪਾਂ 15 ਤੋਂ 20 ਮਿੰਟ ਲਈ ਆਪਾਂ ਪੱਖੇ ਦੇ ਥੱਲੇ ਰੱਖ ਦਾਂਗੇ। ਉਹਦੇ ਨਾਲ ਜਿੰਨਾ ਵੀ ਇਹਦਾ ਮੋਇਸਚਰ ਹੈ ਸਾਰੇ ਦਾ ਸਾਰਾ ਖਤਮ ਹੋ ਜਾਏਗਾ। ਬਾਹਰ ਵੀ ਧੁੱਪ ਥੋੜ੍ਹੀ ਜਿਹੀ ਘੱਟ ਹੀ ਆ ਅੱਜ, ਬੱਦਲ ਜਿਹੇ ਹੋਏ ਪਏ ਨੇ ਤੇ ਮੈਂ ਇਹਨੂੰ ਅੱਜ ਅੰਦਰ ਹੀ। ਤਾਂ ਦੇਖੋ, ਆਂਵਲੇ ਆਪਣੇ ਬਿਲਕੁਲ ਹੀ ਧੋ ਕੇ ਸਾਫ਼ ਕਰ ਲਏ ਨੇ ਮੈਂ। ਹੁਣ ਜਿੰਨੇ ਵੀ ਥੋੜ੍ਹੇ ਥੋੜ੍ਹੇ ਜਿਹੇ ਦਾਗ ਹੈਗੇ ਨੇ, ਇਹਨੂੰ ਆਪਾਂ ਚੰਗੀ ਤਰ੍ਹਾਂ ਕੱਢ ਦੇਵਾਂਗੇ। ਤੇ ਆਪਾਂ ਉਨੀ ਦੇਰ ਬਾਹਰੋਂ ਕੱਪੜੇ ਲਾਹ ਲਿਆਉਂਦੇ ਹਾਂ। ਅੱਜ ਕੱਪੜੇ ਧੋਤੇ ਸੀ ਤੇ ਕੱਪੜੇ ਸਾਰੇ ਆਪਣੇ ਸੁੱਕ ਗਏ ਨੇ। ਤਾਂ ਇਹ ਪੱਗਾਂ ਪਾਈਆਂ ਹੋਈਆਂ ਨੇ, ਇਹਨਾਂ ਨੂੰ ਲਾਹ ਲੈਂਦੇ ਆਪਾਂ। ਬੱਚੇ ਵੀ ਸਕੂਲੋਂ ਆਉਣ ਵਾਲੇ ਨੇ।
ਕੱਪੜੇ ਬਹੁਤ ਹੀ ਵਧੀਆ ਸੁੱਕ ਗਏ ਨੇ। ਬਾਕੀ ਕੱਪੜੇ ਨੇ ਇਹ ਵੀ ਲਾ ਲੈਂਦੇ ਆਪਾਂ। ਸਾਰੇ ਕੱਪੜੇ ਮੈਂ ਕੁਰਸੀ ਦੇ ਉੱਤੇ ਰੱਖ ਦਿੱਤੇ ਨੇ। ਨਾਲ ਦੀ ਨਾਲ ਆਪਣਾ ਕੰਮ ਵੀ ਹੋ ਜਾਏਗਾ। ਚਲੋ ਜੀ, ਸਾਰੇ ਕੱਪੜੇ ਆਪਣੇ ਸੁੱਕ ਗਏ ਨੇ। ਹੁਣ ਆਪਾਂ ਚੇਅਰ ਨੂੰ ਅੰਦਰ ਲੈ ਚੱਲਦੇ ਹਾਂ। ਕੜਾਹੀ ਰੱਖ ਦਿੱਤੀ ਹੈ ਮੈਂ ਗੈਸ ਦੇ ਉੱਪਰ। ਗੈਸ ਔਨ ਕਰ ਦਿੰਦੀ ਹਾਂ। ਹੁਣ ਮੈਂ ਆਪਾਂ ਆਂਵਲੇ ਤਿਆਰ ਕਰ ਰਹੇ ਹਾਂ, ਉਦ ਤੱਕ ਆਪਣਾ ਜਿਹੜਾ ਤੇਲ ਹੈ ਉਹ ਗਰਮ ਹੋ ਜਾਏਗਾ। ਅੱਧਾ ਕਿਲੋ ਆਂਵਲੇ ਨੇ ਆਪਣੇ। ਅਸੀਂ ਜਿਹੜੇ ਆਂਵਲੇ ਲਏ ਨੇ ਉਹ ਅੱਧਾ ਕਿਲੋ ਨੇ, ਤੇ ਅੱਧਾ ਕਿਲੋ ਦੇ ਵਿੱਚ ਮੈਂ ਸਿਰਫ ਇੱਕ ਕੜਛੀ ਤੇਲ ਪਾ ਰਹੀ ਹਾਂ। ਜੇ ਤੁਹਾਡੇ ਆਂਵਲੇ ਜ਼ਿਆਦਾ ਨੇ, ਕਿਲੋ ਨੇ, ਤੇ ਤੁਸੀਂ ਦੋ ਕੜਛੀਆਂ ਪਾ ਸਕਦੇ ਹੋ ਇਹਦੇ ਵਿੱਚ। ਤਾਂ ਤੇਲ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਗਰਮ ਹੋਣ ਲਈ ਰੱਖ ਦਿੰਦੇ ਹਾਂ। ਥੋੜ੍ਹੇ ਥੋੜ੍ਹੇ ਜਿਹੇ ਜਿਹੜੇ ਦਾਗ ਨੇ ਨਾ ਆਂਵਲੇ ਦੇ, ਆਪਾਂ ਇੱਦਾਂ ਛਿੱਲ ਲਵਾਂਗੇ ਇਹਨਾਂ ਨੂੰ। ਆਂਵਲੇ ਦਾ ਜਿਹੜਾ ਅਚਾਰ ਹੈ ਮੇਰਾ ਤੇ ਬਹੁਤ ਹੀ ਜ਼ਿਆਦਾ ਫੇਵਰੇਟ ਹੈ। ਇਹਦਾ ਟੇਸਟ ਹੈ ਨਾ ਜਿਹੜਾ ਬਹੁਤ ਹੀ ਵਧੀਆ ਆਉਂਦਾ। ਜੇ ਇਹਨੂੰ ਆਪਾਂ ਪਰੌਂਠੀ ਦੇ ਨਾਲ ਖਾਈਏ ਤੇ ਬਹੁਤ ਹੀ ਵਧੀਆ ਲੱਗਦਾ ਹੈ। ਤੇ ਆਂਵਲੇ ਦਾ ਅਚਾਰ ਜਿਹੜਾ ਆਪਣੀ ਵਾਲਾਂ ਦੀ ਗਰੋਥ ਵਾਸਤੇ, ਸਕਿਨ ਵਾਸਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਆਪਣੀ ਇਹਦੇ ਨਾਲ ਸਕਿਨ ਜਿਹੜੀ ਹੈ ਗਲੋਇੰਗ ਹੁੰਦੀ ਹੈ। ਤੇ ਜੇ ਇਹਦਾ ਆਪਾਂ ਆਂਵਲੇ ਨੂੰ ਸੁਕਾ ਕੇ ਇਹਦਾ ਪਾਊਡਰ ਵੀ ਬਣਾ ਲਈਏ ਤੇ ਉਹ ਆਪਣੇ ਵਾਲਾਂ ਦੇ ਉੱਤੇ ਲਗਾਈਏ ਤੇ ਉਹਦੇ ਨਾਲ ਆਪਣੇ ਜਿਹੜੇ ਵਾਲ ਨੇ ਨੈਚੁਰਲੀ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਸਿਲਕੀ ਵੀ ਹੁੰਦੇ ਨੇ, ਤੇ ਇਹਨਾਂ ਦੀ ਜਿਹੜੀ ਗਰੋਥ ਹੈ ਵਾਲਾਂ ਦੀ ਬਹੁਤ ਛੇਤੀ ਹੋਣ ਲੱਗ ਜਾਂਦੀ ਹੈ। ਤੇ ਆਪਣੇ ਦਿਮਾਗ ਨੂੰ ਵੀ ਠੰਡਾ ਰੱਖਦਾ ਹੈ ਤੇ ਗਰਮੀਆਂ ਦੇ ਵਿੱਚ ਤੇ ਬਹੁਤ ਹੀ ਫਾਇਦੇਮੰਦ ਹੈ। ਇੱਕ ਤੇ ਠੰਡਕ ਦਿੰਦਾ ਆਪਾਂ ਨੂੰ, ਤੇ ਦਿਮਾਗ ਵਾਸਤੇ ਵੀ ਬਹੁਤ ਅੱਛਾ, ਤੇ ਅੱਖਾਂ ਦੀ ਰੋਸ਼ਨੀ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਹੈ। ਯਾਨੀ ਕਿ ਇਹਦੇ ਵਿੱਚ ਬਹੁਤ ਜ਼ਿਆਦਾ ਗੁਣ ਨੇ ਆਂਵਲੇ ਦੇ ਅੰਦਰ। ਇੱਕ ਆਂਵਲਾ ਜੇ ਆਪਾਂ ਰੋਜ਼ ਖਾ ਲਈਏ ਨਾ, ਤੇ ਆਪਣੀ ਜਿਹੜੀ ਪੇਟ ਦੀਆਂ ਸਮੱਸਿਆ ਕੋਈ ਵੀ, ਤੇ ਉਹ ਇਹਦੇ ਨਾਲ ਬਹੁਤ ਆਰਾਮ ਮਿਲਦਾ ਇਹਨੂੰ। ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਸਾਰੀਆਂ ਖਤਮ ਹੋ ਜਾਂਦੀਆਂ ਨੇ। ਜੇ ਆਪਾਂ ਆਦਤ ਪਾ ਲਈ ਨਾ ਕਿ ਇੱਕ ਆਂਵਲਾ ਆਪਾਂ ਨੇ ਡੇਲੀ ਖਾਣਾ ਹੀ ਖਾਣਾ ਹੈ, ਤੇ ਕੋਈ ਬਿਮਾਰੀ ਨਹੀਂ ਲੱਗਦੀ ਹੈਗੀ। ਤੇ ਨਾ ਹੀ ਆਪਾਂ ਨੂੰ ਅਗਰ ਆਂਵਲੇ ਖਾਣ ਨਾਲ ਆਪਣਾ ਇੱਕ ਤਾਂ ਪੇਟ ਸਾਫ਼ ਰਹੇਗਾ। ਜੇ ਪੇਟ ਸਾਫ਼ ਰਹੇਗਾ ਤਾਂ ਆਪਣਾ ਨੈਚੁਰਲੀ ਗੱਲ ਹੈ ਕਿ ਕੋਈ ਵੀ ਆਪਾਂ ਨੂੰ ਪ੍ਰੋਬਲਮ ਨਹੀਂ ਆ ਸਕਦੀ।
ਇਸ ਤਰੀਕੇ ਨਾਲ ਆਪਾਂ ਨੇ ਸਾਫ਼ ਕਰ ਲੈਣੇ ਸਾਰੇ ਆਂਵਲੇ। ਦੇਖੋ, ਆਂਵਲੇ ਜਿਹੜੇ ਨੇ ਬਿਲਕੁਲ ਸੁੱਕ ਵੀ ਗਏ ਨੇ, ਹੋਰ ਮੈਂ ਚਾਕੂ ਨਾਲ ਸਾਫ਼ ਕਰਤੇ। ਜਿੰਨੇ ਵੀ ਹਲਕੇ ਫੁਲਕੇ ਦਾਗ ਸੀ, ਮੈਂ ਸਾਰੇ ਦੇ ਸਾਰੇ ਇਹਦੇ ਉੱਤੇ ਸਾਫ਼ ਕਰ ਦਿੱਤੇ ਨੇ ਤੇ ਬਿਲਕੁਲ ਵੀ ਹੁਣ ਇਹਨਾਂ ਵਿੱਚ ਪਾਣੀ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਹੀ ਸੁੱਕੇ ਹੋਏ ਆਂਵਲੇ ਆਪਣੇ ਹੋ ਚੁੱਕੇ ਨੇ। ਆਪਾਂ ਨੇ ਆਂਵਲੇ ਨੂੰ ਬਿਲਕੁਲ ਹੀ ਹੁਣ ਸੁਕਾ ਲਿਆ ਤੇ ਹੁਣ ਆਪਣਾ ਇੱਥੇ ਤੇਲ ਵੀ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਤਾਂ ਬਹੁਤ ਹੀ ਆਰਾਮ ਆਰਾਮ ਨਾਲ ਆਪਾਂ ਨੇ ਤੇਲ ਦੇ ਵਿੱਚ ਪਾਉਣਾ ਇਹਨਾਂ ਨੂੰ। ਸਾਰੇ ਆਂਵਲਿਆਂ ਨੂੰ ਆਪਾਂ ਇਕੱਠੇ ਪਾ ਦੇਵਾਂਗੇ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ, ਬਹੁਤ ਹੀ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰਨਾ ਹੈ। ਬਹੁਤ ਹੀ ਵਧੀਆ ਆਪਣਾ ਟੇਸਟੀ ਜਿਹਾ ਅਚਾਰ ਬਣ ਕੇ ਤਿਆਰ ਹੋ ਰਿਹਾ ਹੈ। ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਛੇਤੀ ਛੇਤੀ ਸਬਸਕ੍ਰਾਈਬ ਕਰ ਲਓ। ਇਸ ਚੈਨਲ ਉੱਤੇ ਆਪਾਂ ਬਹੁਤ ਹੀ ਵਧੀਆ ਵਧੀਆ ਰੈਸਪੀ ਤੁਹਾਡੇ ਲਈ ਲੈ ਕੇ ਆ ਰਹੇ ਹਾਂ। ਇਹਨੂੰ ਆਪਾਂ ਇੱਦਾਂ ਫਰਾਈ ਕਰਨਾ ਹੈ। ਫਲੇਮ ਨੂੰ ਆਪਾਂ ਮੀਡੀਅਮ ਟੂ ਲੋ ਰੱਖਣਾ ਹੈ, ਹਾਈ ਫਲੇਮ ਦੇ ਉੱਤੇ ਆਪਾਂ ਨਹੀਂ ਫਰਾਈ ਕਰਾਂਗੇ। ਇੱਦਾਂ ਦਾ ਆਪਾਂ ਹਿਲਾਈ ਜਾਵਾਂਗੇ। ਜਿੱਦਾਂ ਜਿੱਦਾਂ ਆਪਣਾ ਜਿਹੜਾ ਆਂਵਲੇ ਨੇ ਫਰਾਈ ਹੋਈ ਜਾਣਗੇ, ਇਹਨਾਂ ਦਾ ਜਿਹੜਾ ਕਲਰ ਹੈ ਨਾ ਚੇਂਜ ਹੁੰਦਾ ਜਾਏਗਾ। ਤੁਸੀਂ ਆਪਣੇ ਆਪ ਦੇਖ ਸਕਦੇ ਹੋ, ਜਿੰਨਾ ਜਿੰਨਾ ਇਹ ਫਰਾਈ ਹੋਈ ਜਾਏਗਾ, ਉੱਦਾਂ ਦਾ ਇਹਦਾ ਕਲਰ ਬਦਲੀ ਜਾਏਗਾ। ਇਹਨੂੰ 5 ਤੋਂ 6 ਮਿੰਟ ਤੱਕ ਆਪਾਂ ਇਦਾਂ ਹੀ ਫਰਾਈ ਕਰਨਾ ਹੈ। ਫਲੇਮ ਨੂੰ ਮੀਡੀਅਮ ਰੱਖਣਾ ਹੈ ਆਪਾਂ ਨੇ। ਤਾਂ ਦੇਖੋ, ਥੋੜਾ ਥੋੜਾ ਜਿਹਾ ਜਿਹੜਾ ਕਲਰ ਇਹਦਾ ਬਦਲਣ ਲੱਗ ਗਿਆ ਹੈ। ਇਹਨੂੰ ਆਪਾਂ ਰੱਖ ਦੇਵਾਂਗੇ। ਇੱਕ ਇੱਕ ਮਿੰਟ ਲਈ ਆਪਾਂ ਇੱਦਾਂ ਰੱਖ ਦਾਂਗੇ ਇਹਨੂੰ। ਇੱਕ ਇੱਕ ਮਿੰਟ ਬਾਅਦ ਆਪਾਂ ਇਹਨੂੰ ਚੇਂਜ ਕਰਾਂਗੇ, ਉਲਟ ਪਲਟ ਕੇ ਆਪਾਂ ਬਦਲੀ ਕਰ ਦਾਂਗੇ ਇਹਨਾਂ ਨੂੰ। ਇਹ ਅਚਾਰ ਬਣਾ ਕੇ ਤੁਸੀਂ 2 ਸਾਲ ਤੱਕ ਬਹੁਤ ਆਰਾਮ ਨਾਲ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ, ਇਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤਾਂ ਜਿੱਦਾਂ ਦਾ 1 ਮਿੰਟ ਹੋਈ ਜਾਏਗਾ, 1 ਮਿੰਟ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਪਲਟੀ ਜਾਵਾਂਗੇ। ਦੇਖੋ, ਇਸ ਤਰ੍ਹਾਂ ਹੀ ਆਪਣੇ ਆਂਵਲੇ ਫਰਾਈ ਹੋਈ ਜਾਣਗੇ। ਥੋੜ੍ਹਾ ਥੋੜ੍ਹਾ ਜਿਹਾ ਇਹਨਾਂ ਦਾ ਜਿਹੜਾ ਕਲਰ ਹੈ ਉਹ ਚੇਂਜ ਹੋਈ ਜਾਏਗਾ। ਫਿਰ 1 ਮਿੰਟ ਵਾਸਤੇ ਆਪਾਂ ਨੇ ਫੇਰ ਰੁਕ ਜਾਣਾ ਹੈ।
7 ਤੋਂ 8 ਮਿੰਟ ਆਪਾਂ ਨੂੰ ਇਹਨੂੰ ਲੱਗ ਜਾਣਗੇ ਫਰਾਈ ਕਰਦਿਆਂ, ਪੂਰੇ ਹੀ 8 ਮਿੰਟ ਇਹਨੂੰ ਲੱਗ ਜਾਣਗੇ। ਆ ਦੇਖੋ, ਥੋੜਾ ਥੋੜਾ ਜਿਹਾ ਇਹਦਾ ਜਿਹੜਾ ਕਲਰ ਹੈ ਚੇਂਜ ਹੋਣ ਲੱਗ ਗਿਆ ਹੈ। ਦੇਖੋ ਜੀ, ਆਪਣੇ ਆਂਵਲੇ ਨੇ ਫਰਾਈ ਹੋ ਚੁੱਕੇ ਨੇ ਔਰ ਇਹਨਾਂ ਦਾ ਕਲਰ ਵੀ ਤੁਸੀਂ ਦੇਖ ਸਕਦੇ ਹੋ। ਇਹ ਹੁਣ ਪੂਰੀ ਤਰ੍ਹਾਂ ਤਿਆਰ ਹੋ ਚੁੱਕੇ ਨੇ ਫਰਾਈ ਹੋ ਕੇ। ਹੁਣ ਮੈਂ ਇਹਦੇ ਵਿੱਚ ਐਡ ਕਰਾਂਗੀ ਲੂਣ। ਲੂਣ ਆਪਾਂ 1.5 ਕੁ ਚਮਚ ਮੈਂ ਪਾ ਦੇਣੀ ਇਹਦੇ ਵਿੱਚ ਲੂਣ। ਤੇ ਨਾਲ ਹੀ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ ਹਲਦੀ। ਥੋੜੀ ਜਿਹੀ ਹਲਦੀ ਪਾ ਦੇਵਾਂਗੇ ਆਪਾਂ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਦੇਵਾਂਗੀ ਲਾਲ ਮਿਰਚ। ਹੁਣ ਇਹਨਾਂ ਨੂੰ ਮਿਕਸ ਕਰ ਦਾਂਗੇ। ਬਹੁਤ ਹੀ ਵਧੀਆ ਕਲਰ ਆ ਗਿਆ ਹੈ ਆਂਵਲਿਆਂ ਦੇ ਉੱਤੇ। ਜਦੋਂ ਆਪਾਂ ਹਲਦੀ ਪਾਈ ਹੈ, ਹਲਦੀ ਦੇ ਨਾਲ ਬਹੁਤ ਹੀ ਵਧੀਆ ਕਲਰ ਆ ਗਿਆ। ਤੇ ਹਲਕੇ ਹਲਕੇ ਜਿਹੇ ਆਪਣੇ ਜਿਹੜੇ ਆਂਵਲੇ ਨੇ ਇਹ ਗਲ ਵੀ ਚੁੱਕੇ ਨੇ, ਮੈਂ ਤੁਹਾਨੂੰ ਵਿਖਾ ਦੇਣੀ ਆ। ਆ ਦੇਖੋ, ਆਪਣੇ ਆਂਵਲੇ ਜਿਹੜੇ ਨੇ ਬਹੁਤ ਹੀ ਵਧੀਆ ਗਲ ਗਏ ਨੇ। ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਦੇ ਉੱਤੇ। ਮੈਂ ਇਹਦੇ ਵਿੱਚ ਐਡ ਕਰਾਂਗੀ ਕਾਲੀ ਮਿਰਚ ਔਰ ਜੀਰੇ ਦਾ ਪਾਊਡਰ। ਇਹਦਾ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਹੈ। ਇਹਨੂੰ ਵੀ ਮਿਕਸ ਕਰ ਦਾਂਗੇ ਆਪਾਂ। ਹੁਣ ਆਪਾਂ ਕਰ ਦਾਂਗੇ ਗੈਸ ਦੀ ਫਲੇਮ ਨੂੰ ਆਫ। ਤੇ ਅਚਾਰ ਜਿਹੜਾ ਆਪਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਹੁਣ ਜਦੋਂ ਵੀ ਆਪਾਂ ਇਹਨੂੰ ਪਾਣਾ ਹੈ ਤੇ ਜੇ ਤੁਹਾਡੇ ਕੋਲ ਕੱਚ ਦਾ ਕੰਟੇਨਰ ਹੈ ਤੇ ਉਹਦੇ ਵਿੱਚ ਵੀ ਪਾ ਸਕਦੇ ਹੋ। ਤੇ ਅਚਾਰ ਨੂੰ ਪਹਿਲਾਂ ਆਪਾਂ ਠੰਡਾ ਹੋਣ ਲਈ ਰੱਖ ਦਾਂਗੇ। ਜਦੋਂ ਅਚਾਰ ਆਪਣਾ ਪੂਰੀ ਤਰ੍ਹਾਂ ਠੰਡਾ ਹੋ ਜਾਏਗਾ, ਫਿਰ ਆਪਾਂ ਇਹਨੂੰ ਜਿਹੜੇ ਕੰਟੇਨਰ 'ਚ ਵੀ ਤੁਸੀਂ ਪਾਣਾ ਹੈ ਉਹਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਆਪਾਂ ਨੇ ਦੋ ਗੱਲਾਂ ਦਾ ਧਿਆਨ ਰੱਖਣਾ ਹੈ ਅਚਾਰ ਨੂੰ ਰੱਖਣ ਲੱਗਿਆਂ। ਇੱਕ ਤਾਂ ਆਪਾਂ ਨੇ ਆਟੇ ਵਾਲੇ ਹੱਥ ਨਹੀਂ ਪੈਣੀ ਚਾਹੀਦੀ, ਨਾ ਹੀ ਪਾਣੀ ਵਾਲੇ ਹੱਥ ਔਰ ਆਟੇ ਵਾਲੇ ਹੱਥ ਇਹਦੇ ਉੱਤੇ ਲੱਗਣੇ ਨਹੀਂ ਚਾਹੀਦੇ। ਤੇ ਉਹਦੇ ਬਾਅਦ ਜਿਹੜਾ ਆਪਣਾ ਅਚਾਰ ਹੈ ਲੌਂਗ ਟਾਈਮ ਤੱਕ ਚੱਲ ਸਕਦਾ ਹੈ, ਚਾਹੇ ਇਹਨੂੰ 2 ਸਾਲ ਰੱਖ ਲਓ, ਇਹ ਜਿਹੜਾ ਅਚਾਰ ਆਪਣਾ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਤੇ ਬਹੁਤ ਹੀ ਟੇਸਟੀ ਮਜ਼ੇਦਾਰ ਜਿਹਾ ਆਪਣਾ ਅਚਾਰ ਬਣ ਕੇ ਤਿਆਰ ਹੈ। ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਸੇ ਤਰ੍ਹਾਂ ਦੀ ਨਵੀਂ ਨਵੀਂ ਰੈਸਪੀਜ਼ ਲੈ ਕੇ ਆਪਾਂ ਤੁਹਾਡੇ ਲਈ ਆਵਾਂਗੇ।
ਵਿੱਚ ਆਪਾਂ ਨੇ ਪਾਣਾ ਹੈ, ਬਿਲਕੁਲ ਸੁੱਕਾ ਹੋਣਾ ਚਾਹੀਦਾ ਹੈ, ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ, ਨਾ ਹੀ ਇਹਦੇ ਵਿੱਚ ਆਟਾ ਵਗੈਰਾ ਕੋਈ, ਬਿਲਕੁਲ ਹੀ ਸਾਫ਼ ਕੰਟੇਨਰ ਆਪਾਂ ਨੇ ਲੈਣਾ ਹੈ। ਤੇ ਹੁਣ ਆਪਾਂ ਇਹਦੇ ਵਿੱਚ ਅਚਾਰ ਜਿਹੜਾ ਆਪਣਾ ਬਿਲਕੁਲ ਹੀ ਠੰਡਾ ਹੋ ਗਿਆ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਆਹ ਦੇਖੋ, ਬਹੁਤ ਹੀ ਵਧੀਆ ਕਲਰ ਵੀ ਹੋ ਚੁੱਕਿਆ ਇਹਦਾ ਤੇ ਬਹੁਤ ਪੂਰੀ ਤਰ੍ਹਾਂ ਠੰਡਾ ਵੀ ਹੋ ਗਿਆ। ਤੇ ਹੁਣ ਆਪਾਂ ਇਹਨੂੰ ਕੰਟੇਨਰ ਦੇ ਵਿੱਚ ਪਾਵਾਂਗੇ। ਸਾਲ ਤੋਂ 2 ਸਾਲ ਤੱਕ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਲੌਂਗ ਟਾਈਮ ਤੱਕ ਚੱਲਣ ਵਾਲਾ ਇਹ ਅਚਾਰ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰੋ ਤੇ ਬਹੁਤ ਹੀ ਵਧੀਆ ਆਪਣਾ ਅਚਾਰ ਬਣ ਕੇ ਤਿਆਰ ਹੋ ਜਾਂਦਾ ਹੈ। ਤੇ ਜੇ ਤੁਸੀਂ ਮੇਰੇ ਚੈਨਲ ਨੂੰ ਹਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਥੱਲੇ ਬੈਲ ਆਈਕਨ ਦਾ ਬਟਨ ਹੈ, ਉਹਨੂੰ ਜ਼ਰੂਰ ਪ੍ਰੈਸ ਕਰ ਲਓ।